ਲੱਖ ਹੋਏ ਤਾਂ ਇੱਕ ਨ ਚੱਲੇ ਨਾਲ, ਕੇ ਸਚਿਆਰਾ ਹੋਈਐ ਕੇ ਕੂੜਾ ਤੁੱਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ, ਵਾਹਿਗੁਰੂ। ਸੱਚੇ ਪਾਤਸ਼ਾਹ ਮਿਹਰਾਂ ਕਰੀਂ, ਦੀਨ ਦੁਨੀ ਦੇ ਵਾਲੀ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੀਂ। ਹਾਜ਼ਰੀਆਂ ਦਰ ਪ੍ਰਵਾਨ ਕਰੀਂ, ਕਦਮ ਕਦਮ ਲੇਖੇ ਲਾਵੀਂ ਸੱਚੇ ਪਾਤਸ਼ਾਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸੱਚੇ ਪਾਤਸ਼ਾਹ। ਵਾਹਿਗੁਰੂ, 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 ਵਾਹਿਗੁਰੂ। ਸੱਚੇ ਪਾਤਸ਼ਾਹ ਮਿਹਰਾਂ ਕਰੀਂ, ਦੀਨ ਦੁਨੀ ਕੇ ਵਾਲੀ। ਧੰਨ ਬਾਬਾ ਦੀਪ ਸਿੰਘ ਜੀ, ਸ੍ਰੀ ਹਰਗੋਬਿੰਦ ਸਾਹਿਬ, ਮੀਰੀ ਪੀਰੀ ਦੇ ਮਾਲਕ। ਵਾਹਿਗੁਰੂ, ਵਾਹਿਗੁਰੂ। ਸੱਚੇ ਪਾਤਸ਼ਾਹ। ਸ਼ਾਨ ਸ਼ਹੀਦਾਂ ਸਾਹਿਬ, ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ ਸ੍ਰੀ ਹਰਿ। ਤਖਤਾਂ ਤਾਜਾਂ। ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ, ਧੰਨ ਬਾਬਾ ਜੁਝਾਰ ਸਿੰਘ, ਧੰਨ ਬਾਬਾ ਅਜੀਤ ਸਿੰਘ ਜੀ। ਇਹ ਉਹਨਾਂ ਦੀ ਬਦੌਲਤ ਹੀ ਇਹ ਨਿਸ਼ਾਨ ਸਾਹਿਬ ਮਿਲੇ ਆਪਾਂ ਨੂੰ। ਸੱਚੇ ਪਾਤਸ਼ਾਹ, ਜਿੰਨੀ ਉੱਪਰ ਉਹਨਾਂ ਦੀਆਂ ਬੋਟੀਆਂ ਗਈਆਂ, ਓਨੇ ਉੱਚੇ ਕਹਿੰਦੇ ਇਹ ਨਿਸ਼ਾਨ ਸਾਹਿਬ ਝੁੱਲਣਗੇ। ਤਾਂ ਸੋ ਝੁੱਲ ਰਹੇ ਆ। ਇਹ ਨਿਸ਼ਾਨ ਮੀਰੀ ਪੀਰੀ ਮਾਲਕ ਦੇ ਵੀ ਆ। ਮੀਰੀ ਪੀਰੀ ਦੀਆਂ ਦੋ ਤਲਵਾਰਾਂ ਸ੍ਰੀ ਹਰਗੋਬਿੰਦ ਸਾਹਿਬ ਜੀ ਨੂੰ ਸੁਸ਼ੋਭਿਤ ਕਰਦੀਆਂ ਨੇ। ਵਾਹਿਗੁਰੂ ਸੱਚੇ ਪਾਤਸ਼ਾਹ। ਦੀਨ ਦੁਨੀ ਕੇ ਵਾਲੀ। ਸਰਬ ਕਲਾ ਭਰਪੂਰ ਸੁਆਮੀ। ਵਾਹਿਗੁਰੂ।
ایتھوں اپنے گھر ایہناں نوں جان گے۔ اجڑے باغاں دا کالڑ پٹواری۔ مترو، اپنا راجدوت آ گیا وا کافی سمیں توں بعد۔ آہ کیہدا وا موٹر سائیکل؟ آ گیا وا۔ آئی۔ چلیے ماسڑ جی فیر۔ چلو جی، ماسڑ جی آ گئے آ، ہن آپاں پین چھڈ آئیے اوہدے تے، چکی تے۔ چکی ਤੇ ਪੀਹਣ ਛੱਡ ਆਈਏ ਤੇ ਬਾਅਦ ਚ ਡਾਇਆ ਖਾਦ ਲੈ ਕੇ ਆਉਣੀ ਆ ਅੰਕਲ ਲੱਲੇ ਵਾਲਿਆਂ ਕੋਲ। ਠੀਕ ਐ। ਕੀ ਕਰਨ ਡਿਆ ਮੇਰਾ ਪੁੱਤ? ਸਿਗਾਰੋ। ਵੇਖੋ ਕਿੰਨੇ ਪੁੱਤ, ਤਿੰਨ ਚਾਰ ਪੁੱਤ ਇਕੱਠੇ ਹੋ ਗਏ ਆ।
ਵੱਡੀ ਲੱਗਦੀ ਏ ਤੈਨੂੰ।
ਇੱਧਰ ਆ। ਨਾ, ਨਾ, ਨਾ। ਬੜੇ ਹੋਏ। ਆ ਮੇਰਾ ਪੁੱਤ ਡਿੱਗ ਗਿਆ। ਕਿੰਨਾ ਬੜਿਆ।
ਉੱਠ ਰਹਿੰਦੇ।
ਲਓ ਵੀ ਮਿੱਤਰੋ, ਇੱਥੇ ਦੇ ਤਾ ਅਸੀਂ। ਚੱਲ ਮਾਸੜਾ। ਹੋ ਜਾਣਾ ਕਦੋਂ? ਲਓ ਵੀ ہن اسیں ਆਟਾ ਜਿਹੜਾ ਵਾ ਉਹ ਚੱਕੀ ਤੇ ਛੱਡਤਾ, ਆਟਾ ਨਹੀਂ, ਦਾਣੇ ਛੱਡਤੇ ਆ, ਬਾਅਦ ਚ ਆਟਾ ਬਣ ਜਾਣਾ ਉਹਦਾ। ਕਿਉਂ ਮਾਸੜਾ? ਫੇਰ ਰੋਟੀਆਂ ਲਾਹਣੀਆਂ ਤੇ ਫੇਰ ਭੱਜ ਜਾਣੀਆਂ। ਫੇਰ ਕਿੱਥੇ ਜਾਣੀਆਂ? ਫੇਰ ਪੈਲੀ 'ਚ। ਹਾਂ, ਏਦਾਂ ਏਦਾਂ ਈ ਬਣਦੀ ਵੀਡੀਓ ਕੇ। ہن ਚੱਲ ਦੋ ਬੋਰੇ ਰੱਖ ਲਿਆਵਾਂਗੇ। ਆ ਜਾ ਮੇਰਾ ਪੰਜਾਬ ਦੇਖ ਲੈ, ਇਹ ਪੰਜਾਬ ਦੇ ਵਿੱਚ ਵੱਢੀ ਗਈ ਕਣਕ। ਆਹੋ, ਝੋਨਾ, ਝੋਨਾ। ਉਹ ਮੇਰੇ ਤੋਂ, ਮੈਂ ਕਿਹਾ, ਮੇਰਾ ਤੋਂ ਮੇਰਾ ਮਾਸੜ ਜ਼ਿਆਦਾ ਸਿਆਣਾ ਹੋ ਗਿਆ। ਉਲਟਾ ਚੱਲਣ ਡਿਆ ਕੰਮ, ਕਣਕ ਝੋਨਾ ਇੱਕ ਈ ਗੱਲ ਆ ਕਿ। ਬਾਬਾ ਬੜਾ ਔਖਾ ਵੇਖਣ ਡਿਆ, ਕੀ ਗੱਲ ਆ? ਵੇਖ ਲਓ, ਵੇਖ ਲਓ ਆਪਣਾ ਪਿੰਡ, ਜਿਹੜੇ ਉਤਾਵਲੇ ਸੀ ਵੀ ਅਸੀਂ ਪਿੰਡ ਨਹੀਂ ਵੇਖਿਆ। ਵੇਖ ਲਓ ਮੇਰਾ ਭਰਾ। ਆਹ ਵੀ ਰਸਤਾ ਬੜਾ ਖਰਾਬ, ਔਂਤਰਾ ਨਾ। ਚਲੋ ਠੀਕ ਆ, ਹੁਣ ਅਸੀਂ ਜਾਣ ਡੇ ਅੰਕਲ ਦੁੱਲੇ ਕੇ ਘਰੇ, ਜੇ ਡਾਇਆ ਨੇ ਦੇ ਤੀ ਤੇ ਵੈਲ ਐਂਡ ਗੁੱਡ ਆ, ਨਹੀਂ ਤੇ ਬਈ ਲੈਣੀ ਪੈਣੀ ਹੋਰ ਕਿਤੇ। 20 ਵਿਸਵੇ ਮਿਲ ਈ ਜਾਣੀ ਉਹਦੇ ਕੋਲ। ਵਾਧੂ ਨਹੀਂ ਲੈ, ਉਹਨੇ ਆਪਣੀ ਦੇਣੀ ਆ ਜਿਹਦੇ ਆਪਣੇ ਲਈ ਕਹਿੰਦਾ ਬਾਅਦ ਚ ਲੈ ਆਊਗਾ, ਪਤਾ ਨਹੀਂ ਹੁਣ। ਉਹ ਕਹਿੰਦਾ, ਖੁੱਲ੍ਹੇ ਖਾਤੇ ਰੱਖੇ ਯਾਰੀਆਂ ਕਮਾਉਣ ਨੂੰ, ਮਰੋ ਮਰੋ ਕਰਕੇ ਨਾ ਟਾਈਮ ਲੰਘਦੇ। ਮਾਸੜਾ, ਇਹ ਵੀ ਯਾਰੀ ਆ ਤੇ ਯਾਰੀ ਵਿੱਚ ਡਾਇਆ ਵੀ ਦਿੱਤੀ ਜਾਂਦੀ ਆ। ਮਾਸੜਾ ਕਿੱਦਾਂ? ਕੱਲ੍ਹ ਆਏ ਕਰਦੇ, ਤੈਨੂੰ ਬਹੁਤ ਬੰਦੇ ਮਿਸ ਕਰਦੇ ਆ, ਕਹਿੰਦੇ ਉਹ ਮਾਸੜ ਕਿੱਥੇ ਤੇਰਾ? ਉਹ ਸਫਾਈਆਂ ਚੱਲਣ ਡੀਆਂ। ਇਹ ਦੀਵਾਲੀ ਤੇ ਲੋਕ ਕਿਉਂ ਇੰਨੀਆਂ ਸਫਾਈਆਂ ਕਰਦੇ ਆ? ਰਿਵਾਜ ਜਿਹਾ ਬਣਿਆ ਹੋਣਾ।
ਜਿੱਥੇ ਕਦੇ ਨਹੀਂ ਸਫਾਈ کیتی، اوتھوں ਸਫਾਈ کر دیندے آ۔ ویکھ گنا ماسڑا۔ اوہ آوے وچ ساگ وی آ، ساگ سرھوں۔ چلو ٹھیک آ، تہانوں ملدے جی اوتھے جا کے، ویڈیو بناؤن دا سبب ہویا تے فیر بناواں گے۔ اوکے میرا بھائی، ست سری اکال۔ کی کہن ڈئے ماسڑا؟ آہو، ودھیا بناؤ۔ اوئے انکل، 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 بھج نہ جائیں، چٹے کپڑے پائے آ۔ لؤ وی مترو، آف روڈنگ پوری ہو رہی آ۔ ماسڑا دس، اوتھوں واہناں دے وچوں لے کے آئے کہ نہیں؟ آہو ماسڑا، ایہہ تے سمیں سمیں سمرتھ آ۔ میری ہر ویڈیو چ ایہو گل ہوندی وی سمیں سمیں سمرتھ آ۔ آف روڈنگ پوری ہو رہی اج۔ ہن ہو گئی آ، ہن نہیں ہونی۔ تے چلو ٹھیک آ، ملدے آں تہانوں گھرے جا کے۔ تے ہور نہ ایتھے سٹ کے بہہ جائیے کہ نہیں؟ ختم ہو گئے آ۔ ہاں، ارے آ، تہانوں دساں۔ چل پا، کداں پاؤنا؟ ہاں ہاں، پے گیا۔ ہن ایہنوں بند کر۔ ہاں۔ ہاں، چلو ہن باہر۔ آہ تیرا ہو گیا، آہ ایہدا ہو گیا۔ ایتھے رکھ لو۔ اک اک کڈھیا نا، جیب چ پا لو۔
پا لیا۔
روز اکٹھے چلاؤ۔
نہیں بندا۔
ایتھے رکھ لو، کوئی نہیں، ایتھے کیہنے لینا؟ آہ اوتھے رکھ لا۔
اندر رکھاں؟
آہ اوتھے رکھ لا، کچھ نہیں، ایہدے کول تے ایہدا ہیگا وا۔
اوتھے رکھ لا۔ تیری جیب پھٹ گئی۔
چل آہ پھڑ، ایتھے رکھ۔ چلو دادی لاگے جا کے دادی نوں مارو۔ ایدھر آ۔
اتے نوں آئیے۔
ਚੱਲ ਚੱਲ।
ਇਹ ਜ਼ਿਆਦਾ ਪਟਾਕਾ ਮੈਂ ਨਹੀਂ।
ਚੱਲ ਚੱਲ। ਇਹਦੇ ਪਟਾਕੇ ਬੜੇ ਨਿੱਕੇ ਨਿੱਕੇ ਚੱਲਣ ਦੇ।
ਮੇਰੇ ਵੱਡੇ ਵੱਡੇ ਸੁਣੇ।
ਚੱਲ ਚੱਲ, ਆ ਗਿਆ ਦੂਜਾ।